ਜਿਹੜਾ ਤੁਸੀਂ ਇਹ ਬੱਚਾ ਦੇਖ ਰਹੇ ਹੋ, ਇਸ ਦੀ ਉਮਰ 7 ਸਾਲ ਆ ਤੇ ਨਾਮ ਆ ਭਵਰੀਤ ਸਿੰਘ। ਖੰਨੇ ਦੇ ਵਿੱਚ ਇਸ ਦਾ ਪਿੰਡ ਪੈਂਦਾ ਆ ਅਤੇ ਮੁੰਡੇ ਨੂੰ ਉਸ ਦੇ ਘਰੋਂ ਹੀ ਦੋ ਕਿਡਨੈਪਰ ਚੁੱਕ ਕੇ ਲੈ ਗਏ ਮੋਟਰਸਾਈਕਲ ਦੇ ਉੱਤੇ। ਬਹੁਤ ਸਾਰੀ ਨਿਊਜ਼ ਚੈਨਲਾਂ 'ਤੇ ਇਹ ਖਬਰ ਚੱਲੀ, ਪਰ ਪੰਜਾਬ ਪੁਲਿਸ ਦੀ ਇੱਥੇ ਦਾਤ ਦੇਣੀ ਬਣਦੀ ਆ। ਪੰਜਾਬ ਪੁਲਿਸ ਨੇ ਇੱਕ ਦਿਨ ਦੇ ਅੰਦਰ ਅੰਦਰ ਉਹਨਾਂ ਕਿਡਨੈਪਰਾਂ ਨੂੰ ਲੱਭ ਕੇ ਉਹਨਾਂ ਦਾ ਐਨਕਾਊਂਟਰ ਕਰਤਾ ਅਤੇ ਬੱਚੇ ਨੂੰ ਸੇਫਲੀ ਉਹਨਾਂ ਦੀ ਫੈਮਿਲੀ ਤੱਕ ਪਹੁੰਚਾ ਦਿੱਤਾ। ਪਟਿਆਲੇ ਜ਼ਿਲ੍ਹੇ ਦੇ ਵਿੱਚ ਜਾ ਕੇ ਉਹਨਾਂ ਬਦਮਾਸ਼ਾਂ ਨੂੰ ਘੇਰਾ ਪਾਇਆ ਪੁਲਿਸ ਨੇ। ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲੱਗੀ, ਪਿੰਡ ਨੂੰ ਘੇਰਾ ਪਾ ਕੇ ਫਿਰ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਤੇ ਦੱਸਿਆ ਇਹ ਜਾ ਰਿਹਾ ਕਿ 1 ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਸੀ ਉਹਨਾਂ ਕਿਡਨੈਪਰਾਂ ਨੇ। ਤੇ ਇਹ bhavpreet Singh ਦੀ ਵੀਡੀਓ ਆ ਜਦੋਂ ਰਾਤੀ ਉਹ ਆਪਣੇ ਘਰ ਦੇ ਵਿੱਚ ਵਾਪਸ ਆਇਆ ਕਿਡਨੈਪਰਾਂ ਦੇ ਚੰਗੁਲ ਤੋਂ ਛੁੱਟ ਕੇ। ਇਹ ਦੇਖ ਸਕਦੇ ਹੋ ਤੁਸੀਂ ਕਿੰਨਾ ਮਾਸੂਮ ਅਤੇ ਪਿਆਰਾ ਬੱਚਾ ਹੈ, ਨਿੱਕਾ ਜਿਹਾ, ਜਿਸ ਨੂੰ ਕਿ ਕਿਡਨੈਪ ਕੀਤਾ ਗਿਆ ਸੀ। ਵਿਹੜੇ ਦੇ ਵਿੱਚ ਸਾਈਕਲ ਚਲਾ ਰਿਹਾ ਸੀ ਤੇ ਮੋਟਰਸਾਈਕਲ ਤੇ ਆਏ ਕਿਡਨੈਪਰ ਚੁੱਕ ਕੇ ਲੈ ਗਏ ਤੇ 1 ਕਰੋੜ ਦੀ ਕੀਤੀ ਮੰਗ। ਬਾਕੀ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ। ਧੰਨਵਾਦ।